ਹਾਂਜੀ, ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ ਸਾਰਿਆਂ ਨੂੰ। ਮੈਂ ਸਾਡੇ ਸੰਗਠਨ ਮੰਤਰੀ ਸ਼੍ਰੀ ਰਾਮਪਾਲ ਸ਼ਰਮਾ ਜੀ ਦਾ ਬਹੁਤ ਬਹੁਤ ਸਵਾਗਤ ਕਰਦਾ ਹਾਂ ਹੁਸ਼ਿਆਰਪੁਰ ਆਉਣ 'ਤੇ। ਤੇ ਅੱਜ ਅਸੀਂ ਨਿਊ ਜੁਆਇਨਿੰਗਸ ਕਰਾਈਆਂ ਤੇ ਮੈਂ ਪੂਰੀ ਉਮੀਦ ਕਰਦਾ ਹਾਂ ਕਿ ਜਿਹੜੇ ਨਵੇਂ ਮੈਂਬਰ ਸਾਡੇ ਨਾਲ ਜੁੜੇ ਨੇ, ਉਹ ਪਾਰਟੀ ਦੇ ਪ੍ਰਚਾਰ ਪ੍ਰਸਾਰ ਲਈ ਪੁਰਜੋਰ ਕੋਸ਼ਿਸ਼ ਕਰਨਗੇ, ਉਹਨੂੰ ਅੱਗੇ ਵਧਾਉਣ ਲਈ ਔਰ ਵੱਧ ਚੜ੍ਹ ਕੇ ਸਾਡੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਕੰਮ ਕਰਨਗੇ ਸਾਡੀ ਪਾਰਟੀ ਦੇ ਵਿੱਚ। ਜੈ ਹਿੰਦ।
ਅੱਜ ਸ਼ਿਵ ਸੈਨਾ ਉੱਧਵ ਬਾਲਾ ਸਾਹਿਬ ਠਾਕਰੇ ਦੀ ਇੱਕ ਜਿਹੜੀ ਵਿਸ਼ੇਸ਼ ਬੈਠਕ ਹੈ ਹੁਸ਼ਿਆਰਪੁਰ ਦੇ ਵਿੱਚ, ਸਾਡੇ ਸੀਨੀਅਰ ਡਾਕਟਰ ਮਨਮੋਹਨ ਸਿੰਘ ਜੀ, ਪੰਜਾਬ ਦੇ ਜਿਹੜੇ ਸੈਕਟਰੀ ਨੇ, ਉਹਨਾਂ ਦੀ ਦੇਖ ਰੇਖ ਦੇ ਵਿੱਚ ਹੋਈ ਹੈ। ਅੱਜ ਸਾਡਾ ਪਰਿਵਾਰ ਵਧਿਆ ਆ ਔਰ ਇਸ ਪਰਿਵਾਰ ਦੇ ਵਿੱਚ ਅੱਜ ਨਵੀਆਂ ਜਿਹੜੀਆਂ ਨਿਯੁਕਤੀਆਂ ਹੋਈਆਂ, ਜਿਹਦੇ ਵਿੱਚ ਅੱਜ ਸਾਡੇ ਵਿਕਾਸ ਜੈਨ ਜੀ, ਜਿਨ੍ਹਾਂ ਨੂੰ ਜ਼ਿਲ੍ਹਾ ਹੁਸ਼ਿਆਰਪੁਰ ਦਾ ਸੈਕਟਰੀ ਨਿਯੁਕਤ ਕੀਤਾ ਆ, ਔਰ ਅਭਿਸ਼ੇਕ ਜੀ ਜਿਹੜੇ ਹੈ ਨੇ, ਉਹ ਕਮਾਲਪੁਰ ਤੋਂ ਨੇ, ਵਾਰਡ ਨੰਬਰ 42 ਜਿਹੜਾ ਇਹਨਾਂ ਨੂੰ ਅਧਿਅਕਸ਼ ਨਿਯੁਕਤ ਕੀਤਾ ਆ, ਔਰ ਉਮੇਸ਼ ਕੁਮਾਰ ਜੀ ਜਿਹੜੇ ਪਿੱਪਲਾਂ ਵਾਲੀ ਹੁਸ਼ਿਆਰਪੁਰ ਤੋਂ ਨੇ, ਵਾਰਡ ਨੰਬਰ 22 ਤੋਂ, ਇਹਨਾਂ ਨੂੰ ਅਸੀਂ ਜਿਹੜਾ ਆ ਪਾਰਟੀ ਦਾ ਜਿਹੜਾ ਆ ਅਧਿਅਕਸ਼ ਨਿਯੁਕਤ ਕੀਤਾ ਹੈਗਾ ਆ। ਔਰ ਪਾਰਟੀ ਦੇ ਪੰਜਾਬ ਦੇ ਵਿੱਚ ਪ੍ਰਚਾਰ ਔਰ ਪ੍ਰਸਾਰ ਦੇ ਲਈ ਜਿਹੜੀ ਪੰਜਾਬ ਦੇ ਅਧਿਅਕਸ਼ ਸ਼੍ਰੀ ਯੋਗਰਾਜ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜਿਹੜੇ ਪੂਰੇ ਪੰਜਾਬ ਦੇ ਵਿੱਚ ਪਾਰਟੀ ਚਲੀ ਗ੍ਰਾਮ ਕੀ ਓਰ ਮੁਹਿੰਮ ਦੇ ਤਹਿਤ ਅੱਜ ਜਿਹੜੇ ਨਵੇਂ ਪਦਾਧਿਕਾਰੀ ਆ, ਇਹ ਵਚਨਬੱਧ ਹੋਏ ਨੇ ਕਿ ਅਸੀਂ ਪਿੰਡਾਂ ਦੇ ਵੱਲ ਅਸੀਂ ਵੱਧ ਤੋਂ ਵੱਧ ਪਾਰਟੀ ਦਾ ਜਿਹੜਾ ਆ ਹਿੰਦੂ ਹਿਰਦੇ ਸਮਰਾਟ ਬਾਲਾ ਸਾਹਿਬ ਠਾਕਰੇ ਜੀ ਦੀ ਜਿਹੜੀਆਂ ਨੀਤੀਆਂ ਨੇ, ਕਿਉਂਕਿ ਪਾਰਟੀ ਜਿਹੜੀ ਹੈਗੀ ਆ ਇਹ 19 ਜੂਨ 1966 ਨੂੰ ਜਿਹੜੀ ਹੈ ਹਿੰਦੂ ਹਿਰਦੇ ਸਮਰਾਟ ਬਾਲਾ ਸਾਹਿਬ ਠਾਕਰੇ ਜੀ ਦੀ ਦੇਣ ਹੈ ਔਰ ਪਾਰਟੀ ਜਿਹੜੀ ਹੈ 80% ਸਮਾਜ ਸੇਵਾ ਔਰ 20% ਰਾਜਨੀਤੀ ਦੇ ਉਹਨਾਂ ਦੀ ਸੋਚ ਦੇ ਉੱਤੇ ਹੀ ਜਿਹੜੀ ਆ ਉਹ ਚੱਲ ਰਹੀ ਹੈ। ਅਸੀਂ ਨਵੇਂ ਪਦਾਧਿਕਾਰੀਆਂ ਤੋਂ ਇਹ ਆਸ ਕਰਾਂਗੇ ਔਰ ਇਹ ਵੀ ਵਚਨਬੱਧ ਨੇ ਕਿ ਅਸੀਂ ਪਾਰਟੀ ਨੂੰ ਸਿਟੀ ਹੁਸ਼ਿਆਰਪੁਰ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਅਸੀਂ ਮਜ਼ਬੂਤ ਕਰੀਏ। ਔਰ ਅੱਜ ਦਾ ਸਾਡਾ ਮੇਨ ਵਿਸ਼ੇ ਇਹ ਵੀ ਸੀਗਾ ਕਿ ਪੰਜਾਬ ਦੇ ਮਾਹੌਲ ਨੂੰ ਲੈ ਕੇ ਜੋ ਪੰਜਾਬ ਦੇ ਵਿੱਚ ਪਿਛਲੇ ਸਮਿਆਂ ਦੇ ਵਿੱਚ ਡਰੋਨ ਦੇ ਨਾਲ ਨਿਰੰਤਰ ਜਿਹੜਾ ਆ ਪੁਲਿਸ ਥਾਣਿਆਂ ਦੇ ਉੱਤੇ, ਪੁਲਿਸ ਚੌਂਕੀਆਂ ਦੇ ਉੱਤੇ ਜਿਹੜੇ ਹਮਲੇ ਹੋ ਰਹੇ ਆ, ਅਸੀਂ ਪਾਰਟੀ ਦੇ ਵੱਲੋਂ ਅਸੀਂ ਘੋਰ ਨਿੰਦਾ ਕਰਦੇ ਹਾਂ ਕਿ ਪੰਜਾਬ ਦੀ ਜਿਹੜੀ ਸਰਕਾਰ ਹੈ, ਇਹ ਲੋਕਾਂ ਨੇ ਜਿਹੜਾ ਹੈਗਾ ਆ ਵੱਧ ਤੋਂ ਵੱਧ ਇਹਨਾਂ ਨੂੰ ਫਤਵਾ ਦਿੱਤਾ ਸੀਗਾ, ਜੋ ਅੱਜ ਤੱਕ ਸਭ ਤੋਂ ਜ਼ਿਆਦਾ ਨੰਬਰ ਜਿਹੜੇ ਆ ਉਹ ਆਮ ਆਦਮੀ ਪਾਰਟੀ ਕੋਲੋਂ ਸੀਗੇ। ਅੱਜ ਲਗਭਗ ਲਗਭਗ 3, 3.5 ਸਾਲ ਸਰਕਾਰ ਨੂੰ ਹੋ ਗਏ ਆ ਔਰ ਸਾਡੇ ਆਦਰਨੀਯ ਭਗਵੰਤ ਮਾਨ ਜੀ ਜਿਹੜੇ ਆ, ਇਹਨਾਂ ਦੀ ਜਿਹੜੀ ਕਥਨੀ ਔਰ ਕਰਨੀ ਦੇ ਵਿੱਚ ਜਿਹੜਾ ਆ ਉਹ ਫਰਕ ਹੈ, ਕਿਉਂਕਿ ਪੰਜਾਬ ਜਿਹੜਾ ਆ ਦਿਨ ਪ੍ਰਤੀ ਦਿਨ ਜਿਹੜਾ ਪੰਜਾਬ ਦੇ ਵਿੱਚ ਗੋਲੀਆਂ ਦਾ ਚੱਲਣਾ, ਵਪਾਰੀਆਂ ਦੀ ਹੱਤਿਆਵਾਂ ਹੋਣੀਆਂ ਔਰ ਸਨੈਚਿੰਗ ਦੇ ਮਾਮਲੇ ਔਰ ਦਿਨ ਪ੍ਰਤੀ ਦਿਨ ਜਿਹੜਾ ਆ ਕਤਲੇਆਮ ਜਿਹੜਾ ਆ ਪੰਜਾਬ ਦੇ ਵਿੱਚ ਵੱਧ ਰਿਹਾ ਆ। ਇਹਦੇ ਤੇ ਜਿਹੜਾ ਪੰਜਾਬ ਸਰਕਾਰ ਨੂੰ ਕੜਾ ਸੰਗਿਆਨ ਲੈਣਾ ਚਾਹੀਦਾ ਆ ਔਰ ਪੰਜਾਬ ਦੇ ਆਲਾ ਕਮਾਨ ਅਧਿਕਾਰੀ ਜਿਹੜਾ ਆ, ਜਿਨ੍ਹਾਂ ਨੇ ਪਿਛਲੇ ਸਮੇਂ ਦੇ ਵਿੱਚ ਵੀ ਜਿਹੜੇ ਵਿਦੇਸ਼ਾਂ ਤੋਂ ਬੈਠੇ ਜਿਹੜੇ ਕੁਝ ਚੰਦ ਪੈਸਿਆਂ ਦੀ ਖਾਤਰ ਜਿਹੜੇ ਸਾਡੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਔਰ ਉਹਨਾਂ ਨੂੰ ਆਤੰਕਵਾਦੀ ਰੂਪ ਦੇ ਵਿੱਚ ਡਰੋਨ ਦੇ ਜਿਹੜੇ ਹਮਲੇ ਨਿਰੰਤਰ ਕਰਵਾਏ ਗਏ ਨੇ, ਇਹਨਾਂ ਤੇ ਜਿਹੜਾ ਆ ਨੱਥ ਪਾਣੀ ਚਾਹੀਦੀ ਆ। ਸ਼ਿਵ ਸੈਨਾ (ਊਧਵ ਠਾਕਰੇ) ਪੁਰਜ਼ੋਰ ਮੰਗ ਕਰਦੀ ਹੈ ਪੰਜਾਬ ਸਰਕਾਰ ਅੱਗੇ, ਡੀਜੀਪੀ ਗੌਰਵ ਜਾਦਵ ਜੀ ਔਰ ਆਲਾ ਕਮਾਨ ਅਧਿਕਾਰੀਆਂ ਅੱਗੇ ਕਿ ਪੰਜਾਬ ਸਰਕਾਰ ਨੂੰ ਜਿਹੜੇ ਡੀਜੀਪੀ ਸਾਹਿਬ ਔਰ ਆਲਾ ਕਮਾਨ ਅਧਿਕਾਰੀ ਆ, ਇਹਨਾਂ ਨੂੰ ਕੜੇ ਜਿਹੜੇ ਆ ਹੁਕਮ ਦੇਣੇ ਚਾਹੀਦੇ ਆ, ਤਾਂ ਜੋ ਜਿਹੜਾ ਲਾਅ ਐਂਡ ਆਰਡਰ ਦੀ ਸਥਿਤੀ ਹੈਗੀ ਆ, ਇਹ ਨਿਰੰਤਰ ਜਿਹੜੀ ਆ ਉਹ ਕਾਇਮ ਰਵੇ। ਹਾਂ, ਅਸੀਂ ਪਿਛਲੇ ਸਮੇਂ ਪੁਲਿਸ ਪ੍ਰਸ਼ਾਸਨ ਦੀ ਸਰਾਹਨਾ ਵੀ ਕਰਦੇ ਹਾਂ ਕਿ ਜੋ ਪਿਛਲੇ ਸਮੇਂ ਲੁਧਿਆਣੇ ਦੇ ਵਿੱਚ, ਗੁਰਦਾਸਪੁਰ ਦੇ ਵਿੱਚ ਜਿਨ੍ਹਾਂ ਨੇ ਕਤਲੇਆਮ ਕੀਤਾ ਸੀ, ਡਰੋਨ ਦੇ ਹਮਲੇ ਵੀ ਜਿਹੜੇ ਗੁਰਦਾਸਪੁਰ ਦੇ ਵਿੱਚ ਹੋਏ ਸੀ, ਜਿਹੜੇ ਯੂਪੀ ਦੇ ਵਿੱਚ ਫੜੇ ਸੀਗੇ, ਅਸੀਂ ਸਰਾਹਨਾ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਦੀ ਜਿਨ੍ਹਾਂ ਨੇ ਕੁਝ ਆਰੋਪੀਆਂ ਨੂੰ ਫੜਿਆ ਆ, ਪਰ ਅੱਜ ਵੀ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠ